ਉਹ ਜਿਹੜੀ ਗੁੜੀਆ ਦੀ ਫੋਟੋ ਵਿਖਾਈ, ਦਿਖਾਈ ਤਾਂ ਮੈਨੂੰ ਹੁਣ।
ਗਲਤ ਵੀਡੀਓ ਹਾਂ, ਗਲਤ ਫੋਟੋ ਫੋਟੋ ਹਾਂ, ਫੋਟੋ।
ਉਹ ਹੁਣ ਦੇਖੋ, ਮੇਰੇ ਤੋਂ ਸੱਚ ਜਾਂ ਬੋਲਿਆ ਜਾਣਾ, ਕਿਸੇ ਦੇ ਹਜਮ ਆਉਣਾ ਜਾਂ ਨਹੀਂ, ਉਹ ਵੱਖਰੀ ਗੱਲ ਆ। ਵੈਸੇ ਰੱਬ ਇਹ ਦਿਨ ਕਿਸੇ ਤੇ ਲਿਆਵੇ ਨਾ, ਪਰ ਬਈ ਸੱਚੀ ਗੱਲ ਮੈਂ ਬੋਲ ਹੀ ਦਿੰਦਾ ਫਿਰ। ਗਲਤੀ ਪਹਿਲੇ ਨੰਬਰ ਤੇ ਤਾਂ ਹੈਗੀ ਇਹ ਕੁੜੀ ਦੀ, ਜਿਹੜੀਆਂ ਵੀਡੀਓ ਜਿਸ ਤਰ੍ਹਾਂ ਦੇਖੀਆਂ ਨੇ, ਕਿਉਂਕਿ ਬਹੁਤ ਫੋਟੋਆਂ ਨੇ, ਜਿਹੜੀਆਂ ਹਰਕਤਾਂ ਨੇ ਇਦਾਂ ਦੀਆਂ ਜਿਹੜੀਆਂ ਕੁੜੀ ਕਰ ਰਹੀ ਆ, ਉਹ ਫੋਟੋਆਂ ਕੁੜੀ ਦੀਆਂ ਆਪ ਖਿੱਚੀਆਂ ਹੋਈਆਂ ਨੇ ਬਹੁਤ ਫੋਟੋਆਂ।
ਹਰਕਤਾਂ ਨੇ।
ਮੰਨ ਲਓ ਵੀ ਕੁੜੀ ਪਈ ਆ ਹਨਾ, ਚਲੋ ਆਪਣੇ ਫਰੈਂਡ ਨਾਲ ਜਾਂ ਅੱਜ ਕੱਲ੍ਹ ਸਮਾਂ ਬਦਲ ਗਿਆ, ਆਪਣੇ ਪਾਰਟਨਰ ਨਾਲ ਕਿਤੇ ਜਾਣਾ, ਸੌਣਾ ਜਾਂ ਵੀ ਸੈਕਸ ਕਰਨਾ ਕੋਈ ਗਲਤ ਨਹੀਂ, ਕਰੋ ਜੀ ਸਦਕੇ ਕਰੋ, ਅਬ ਮੇਰੇ ਕਹੇ ਤੋਂ ਕਿਹੜਾ ਤੁਸੀਂ ਹਟਣ ਲੱਗੇ ਆ। ਪਰ ਘੱਟੋ ਘੱਟ ਇੰਨਾ ਤੁਹਾਡਾ ਦਿਮਾਗ ਕਿੱਧਰ ਚਲਿਆ ਜਾਂਦਾ ਵੀ ਜਦੋਂ ਮੁੰਡਾ, ਆਪਾਂ ਮੁੰਡੇ ਦੀ ਗਲਤੀ ਤਾਂ ਮੰਨ ਸਕਦੇ ਹਾਂ ਵੀ ਮੁੰਡਾ ਫੋਟੋ ਖਿੱਚ ਰਿਹਾ, ਕੁੜੀ ਸੰਗ ਰਹੀ ਆ, ਫਿਰ ਤਾਂ ਮੁੰਡੇ ਦੀ ਗਲਤੀ ਹੈਗੀ ਵੀ ਮੁੰਡਾ ਫੋਟੋ ਖਿੱਚਦਾ ਤੇ ਕੁੜੀ ਸੰਗ ਰਹੀ ਆ। ਜੇ ਕੁੜੀ ਖੁਦ ਹੀ ਫੋਟੋ ਖਿੱਚ ਰਹੀ ਆ, ਕੁੜੀ ਤੂੰ ਪਾਗਲ ਆ, ਤੈਨੂੰ ਇਹ ਨਹੀਂ ਪਤਾ ਵੀ ਤੇਰੇ ਕੱਪੜੇ ਸਾਰੇ ਹੈ- ਪਾਏ ਨਹੀਂ ਹੋਏ, ਤੂੰ ਫੋਟੋ ਖਿੱਚ ਰਹੀ ਆ।
ਲਾਏ ਹੋਏ ਨੇ।
ਹੁਣ ਦੱਸ, ਇੰਨੀ ਤੂੰ ਸੋਹਣੀ ਸੁਨੱਖੀ ਸੀ, ਤੇਰਾ ਚੰਗੇ ਘਰੇ ਰਿਸ਼ਤਾ ਹੁੰਦਾ। ਇਹ ਇਹ ਜਿਹੜੀ ਇੱਜ਼ਤ ਆ ਪੁੱਤਰੋ ਧੀਓ, ਇਹ ਇੱਜ਼ਤ ਇੱਕ ਵਾਰ ਚਲੀ ਜਾਵੇ ਮੁੜ ਕੇ ਹੱਥ ਨਹੀਂ ਆਉਂਦੀ, ਠੀਕ ਹੈ। ਵੈਸੇ ਉਹ ਕੁੱਤਾ ਕਮੀਨਾ ਜਿਹੜਾ ਮੁੰਡਾ ਜਿਹਨੇ ਵਾਇਰਲ ਕਰੀ ਆ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਕ ਤਾਂ ਕੁੜੀ ਨੂੰ ਚੰਗੇ ਡਾਕਟਰ ਤੋਂ ਦਿਖਾਇਆ ਜਾਵੇ, ਕੁੜੀ ਦੇ ਫਾਦਰ ਸਾਹਿਬ ਨੂੰ ਅਹ, ਇੱਕ ਕੇਅਰ ਟੇਕਰ ਦਿੱਤਾ ਜਾਵੇ, ਘਰੇ ਸਰਕਾਰੀ ਕੇਅਰ ਟੇਕਰ ਦਿੱਤਾ ਜਾਵੇ ਤੇ ਅਹ, ਆਪਣਾ ਜਿਹੜਾ ਮੁੰਡਾ ਉਹਤੇ ਤੁਰੰਤ ਕਾਰਵਾਈ ਕੀਤੀ ਜਾਵੇ, ਮੁੰਡੇ ਦੀ ਚੰਗੀ ਛਿਤਰੌਲ ਲਾ ਕੇ ਉਹਨੂੰ ਕੋਰਟ 'ਚ ਪੇਸ਼ ਕਰੋ ਤੇ ਕੇਸ ਦੀ ਇਨਕੁਆਇਰੀ ਕਰੋ ਤੇ ਮੁੰਡੇ ਦਾ ਪੱਖ ਜ਼ਰੂਰ ਲਿਆ ਜਾਵੇ।
ਪੂਰੇ ਪਰਿਵਾਰ ਨੂੰ ਇਨਕੁਆਰੀ ਕੀਤੀ ਹੈ।
ਇਹਦੇ 'ਚ ਪਹਿਲੇ ਨੰਬਰ ਤੇ ਕੁੜੀ ਦੀ ਗਲਤੀ ਆ। ਕੁੜੀਆਂ ਇਦਾਂ ਦੇ ਕੰਮ ਕਿਉਂ ਕਰਦੀਆਂ ਤੇ ਇਹਨਾਂ ਦਾ ਦਿਮਾਗ ਕਿੱਥੇ ਚੱਲਿਆ ਜਾਂਦਾ ਤੁਹਾਨੂੰ ਭਗਵੰਤ ਯਾਰ ਹੁਣ ਦੇਖ ਵੀ ਇਹਦੇ ਵਿੱਚ ਕੀ ਕਹੀਏ, ਕੁੜੀ ਨੂੰ ਤਾਰ ਵੀ ਨਹੀਂ ਸੀ।
ਤੁਹਾਡੇ ਸ- ਸਾਹਮਣੇ ਤੁਹਾਡੇ ਕੋਈ ਵੀਡੀਓ ਬਣਾ ਰਿਹਾ, ਤੁਸੀਂ ਇੰਨੀ ਅਕਲ ਦੇ ਅੰਨੇ ਹੋ ਤੇ ਤੁਹਾਨੂੰ ਦਿਖ ਨਹੀਂ ਰਿਹਾ ਤੁਹਾਡਾ ਕੀ ਹੋ ਰਿਹਾ? ਜੇ ਮੁੰਡਾ ਦੂਰ ਖੜ ਕੇ ਮੋਬਾਈਲ ਆ ਉਹਦੇ ਹੱਥ 'ਚ, ਉਹ ਵੀਡੀਓ ਬਣਾ ਰਿਹਾ ਹੈ, ਵੀ ਤੁਸੀਂ ਆਪ ਵੀ ਤਾਂ ਦੇਖੋ ਵੀ ਤੁਸੀਂ ਕੀ ਹਰਕਤਾਂ ਕਰ ਰਹੇ ਹੋ।
ਚਲੋ ਭਗਵੰਤ ਦੀ ਬਣਾ, ਇੱਧਰ ਬਣਾ ਭਗਵੰਤ। ਉਹੀ ਗੱਲ ਆ ਨਾ ਵੀ ਕੁੜੀ ਘੱਟੋ ਘੱਟ ਸੰਗੇ ਕੁੜੀ ਨੂੰ ਆਪਣੇ।
ਵੀ ਇੰਨੀ ਹੋ ਤੂੰ ਅਕਲ ਦੀ ਇੰਨੀ ਹੈ, ਤੈਨੂੰ ਕਮਰੇ ਦੇ ਵਿੱਚ ਕੋਈ ਕਿਤੇ ਕੈਮਰੇ ਨਹੀਂ ਦਿਖਿਆ ਹੈਗਾ।
ਨਹੀਂ, ਕੁੜੀ ਆਪ ਫੋਟੋ ਖਿੱਚ ਰਹੀ ਹੈ ਆਪਣੇ ਮੋਬਾਈਲ ਨਾਲ, ਦੱਸੋ।
ਹਾਂ, ਇਹ ਆਪ ਵੀ ਮਾੜਾ ਮੋਟਾ ਹੋਸ਼ ਕਰੋ।
ਪਾਗਲੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਕੁੜੀਆਂ ਤੇ ਮੁੰਡਿਆਂ 'ਚ ਬਹੁਤ ਫਰਕ ਆ।
ਹਾਂ,
ਮੁੰਡੇ ਲੋਹੇ ਦੀ ਤਰ੍ਹਾਂ ਨੇ, ਜਿੱਥੇ ਮਰਜ਼ੀ ਪਏ ਰਹਿਣ ਨੰਗੇ ਚਿੱਟੇ ਹੋ ਕੇ, ਕੋਈ ਨਹੀਂ ਪੁੱਛਦਾ। ਕੁੜੀਆਂ ਹੀਰਿਆਂ ਦੀ ਤਰ੍ਹਾਂ, ਸੋਨੇ ਦੀ ਤਰ੍ਹਾਂ, ਖਜ਼ਾਨਾ।
ਖਜ਼ਾਨਾ ਹੈ।
ਇੱਕ ਘਰ ਦੇ ਸੋਨੇ ਨੂੰ, ਖਜ਼ਾਨੇ ਨੂੰ ਕਿਵੇਂ ਸਾਂਭਦੇ ਆ? ਸੱਤ ਜਿੰਦਿਆਂ 'ਚ ਲੁਕੋ ਕੇ ਰੱਖਦੇ ਆ ਵੀ ਕਿਸੇ ਦੀ ਮਾੜੀ ਨਿਗਾਹ ਨਾ ਪੈ ਜੇ। ਤੇ ਤੁਸੀਂ ਪਾ ਪਾ ਕੇ ਇੰਨੀਆਂ ਕੁ ਕੱਛੀਆਂ ਤੇ ਤੁਸੀਂ ਫਿਰਦੀਆਂ ਬਾਜ਼ਾਰਾਂ 'ਚ ਖਜ਼ਾਨਾ ਸਾਰਾ, ਮਾਂ ਪਿਓ ਦੀ ਇੱਜ਼ਤ ਲਟਾਉਂਦੀਆਂ, ਤੁਹਾਨੂੰ ਪਤਾ ਨਹੀਂ ਹੈ।
ਹਾਂ।
ਸੋ ਘੱਟੋ ਘੱਟ ਪ੍ਰਮਾਤਮਾ ਇਹ ਦਿਨ ਕਿਸੇ ਤਰ੍ਹਾਂ ਲਿਆਵੇ। ਸਰਕਾਰ ਨੂੰ ਬੇਨਤੀ ਆ ਵੀ ਉਸ ਪਰਿਵਾਰ ਨੂੰ ਇੱਕ ਕੇਅਰ ਟੇਕਰ ਦੇਵੋ ਕੁੜੀ ਨੂੰ। ਕੋਈ ਗੱਲ ਨਹੀਂ ਪੁੱਤ, ਕੁੜੀ ਦਾ ਨਾਂ ਪਤਾ ਕਿਸੇ ਨੂੰ?
ਅਹ ਕੀ ਨਾਂ ਤੇਰਾ ਪੁੱਤ? ਕੋਈ ਗੱਲ ਨਹੀਂ, ਸਾਡੀ ਹਮਦਰਦੀ ਤੇਰੇ ਨਾਲ ਆ।
ਸਾਡੀ ਹਮਦਰਦੀ ਤੇਰੇ ਨਾਲ ਹੈ।
ਗਲਤੀ ਹੋ ਗਈ ਮੇਰਾ ਪੁੱਤ, ਕੋਈ ਗੱਲ ਨਹੀਂ, ਬਹੁਤ ਵੱਡੀਆਂ ਗਲਤੀਆਂ ਹੋ ਜਾਂਦੀਆਂ, ਕੋਈ ਗਲਤ ਕਦਮ ਨਹੀਂ ਚੱਕਣਾ।
ਹਾਂ,
ਤੇਰੇ ਡੈਡੀ ਨੂੰ ਤੇਰੇ ਸਾਥ ਦੀ ਲੋੜ ਆ, ਉਹਦੀ ਸੇਵਾ ਕਰ ਤੇ ਅਸੀਂ ਤੇਰੇ ਨਾਲ ਆ। ਉਹ ਕੁੱਤੇ ਤੇ ਪੂਰੀ ਕਾਰਵਾਈ ਕਰਾਵਾਂਗੇ ਜਿਹੜਾ ਕਮੀਨੇ ਨੇ ਇਹ ਵੀਡੀਓ ਵਾਇਰਲ ਕਰੀਆਂ ਨੇ। ਅੱਗੇ ਵਾਸਤੇ ਧੀਆਂ ਨੂੰ ਕੰਨ ਹੋ ਜਾਣਗੇ। ਧੀਓ, ਆਹ ਕੰਨਾਂ ਨੂੰ ਹੱਥ ਲਾ ਲਓ, ਕਿਸੇ ਮੁੰਡੇ ਦੇ ਬੁਲਾਏ ਤੇ ਨਹੀਂ ਜਾਣਾ। ਕੋਈ ਸਾਲਾ ਤੁਹਾਨੂੰ ਪਿੱਛੇ ਲਾ ਕੇ ਸਭ ਤੁਹਾਡੇ ਪਰਿਵਾਰ ਦੀ ਇੱਜ਼ਤ ਖਰਾਬ ਕਰਦੇ ਨੇ। ਇਦਾਂ ਦੇ ਲਗਾੜੇ ਮੁੰਡਿਆਂ ਮਗਰ ਨਹੀਂ ਲੱਗਣਾ। ਆਪਣੇ ਮਾਂ ਪਿਓ ਦੀ ਇੱਜ਼ਤ ਸਾਂਭਣੀ ਆ ਤੁਸੀਂ ਸੋਨੇ ਦੀ ਤਰ੍ਹਾਂ, ਹੀਰੇ ਦੀ ਤਰ੍ਹਾਂ। ਇਹ ਪੁੱਤ ਇੱਕ ਇੱਕ ਦਾਗ ਲੱਗਿਆ ਨਾ, ਸਾਰੇ ਪਰਿਵਾਰ ਨੂੰ ਜ਼ੀਰੋ ਕਰਕੇ ਰੱਖ ਦਿੰਦਾ। ਮੁੰਡਿਆਂ ਨੂੰ ਕੌਣ ਪੁੱਛਦਾ, ਸਾਲੇ ਮੁੰਡੇ ਤਾਂ ਹੁੰਦੇ ਹੀ ਢੀਠ ਨੇ। ਕੁੜੀਓ, ਧੀਓ, ਤੁਸੀਂ ਘਰ ਦਾ ਖਜ਼ਾਨਾ, ਹੀਰੇ ਹੋ, ਸੋਨਾ ਤੁਸੀਂ ਘਰ ਦਾ, ਤੁਹਾਨੂੰ ਸਾਂਭ ਸਾਂਭ ਰੱਖਦੇ ਆ ਘਰ ਦੇ। ਆਪਦੇ ਘਰਦਿਆਂ ਨਾਲ ਜਲੂਸ ਨਾ ਕੱਢੋ, ਹੱਥ ਬੰਨ੍ਹ ਕੇ ਬੇਨਤੀ ਆ। ਬਾਕੀ ਸਰਕਾਰ ਉਹਨਾਂ ਦੇ ਪਰਿਵਾਰ ਨੂੰ ਕੇਅਰ ਟੇਕਰ ਦੇਵੇ, ਡਾਕਟਰ ਦੇਵੇ ਤੇ ਦੂਸਰੀ ਗੱਲ ਦੋ ਸਿਕਿਉਰਿਟੀ ਗਾਰਡ ਵੀ ਦੇਵੇ। ਤੇ ਬਾਕੀ ਰਹੀ ਗੱਲ ਸਰਕ ਪੁਲਿਸ ਨੂੰ ਪਹਿਲਾਂ ਤੁਰੰਤ ਮੁੰਡੇ ਦੀ ਗ੍ਰਿਫਤਾਰੀ ਪਾਈ ਜਾਵੇ, ਫਿਰ ਉਹ ਮੁੰਡਾ ਆਪਣਾ ਵਕੀਲ ਕਰੇ ਤੇ ਕੋਰਟ 'ਚ ਆਪਣਾ ਜੋ ਵੀ ਆ ਉਹ ਪੇਸ਼ ਕਰੇ, ਆਪਣੇ ਬਿਆ- ਹੱਕ ਪੇਸ਼ ਕਰੇ ਆਪਣਾ।
ਹੱਕ ਪੇਸ਼ ਕਰੇ ਆਪਣਾ।
ਸੋ ਇੰਨੀਆਂ ਕੁ ਬੇਨਤੀਆਂ ਨੇ ਜੀ। ਸਾਡਾ ਹੋਰ ਕੋਈ ਸਵਾਲ ਜੀ?
ਬਸ ਜੀ, ਧੰਨਵਾਦ, thank you.
ਸਾਡਾ ਫੋਨ ਨੰਬਰ ਹੈਗਾ ਜੀ ਛੇ ਦੋ ਅੱਠ ਤਿੰਨ ਨੌਂ ਸੱਤ ਚਾਰ ਛੇ ਇੱਕ ਇੱਕ। ਦਾਸ ਗੁਰਵਿੰਦਰ ਸਿੰਘ ਖੇੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।